ਸਤਿ ਸ੍ਰੀ ਅਕਾਲ ਜੀ। ਅੱਜ ਆਏ ਸੀਗੇ ਆਪਾਂ ਰਮਣੇ ਕਾ ਵਾਹਣ ਵਾਹੁਣ।
ਇਹ ਨਹੀਂ ਹੋਣਾ ਥੱਪੜ
ਰਮਣਾ ਕਹਿੰਦਾ ਆ ਜਾ, ਕਹਿੰਦਾ ਮੈਥੋਂ ਬਾਹੀ ਦਾ ਨਿਕਲਣਾ, ਥੱਕ ਗਿਆ। ਮੱਧੀਆਂ ਲੜ ਪਏ ਇਹ, ਆਦੇ ਭਰਾ ਨਾਲ ਲਪੜ ਲਪੜੀ ਹੋ ਗਏ। ਖੁਸ਼ ਗਿਆ ਅੱਜ ਦੱਸ ਕੇ ਆਉਂਦਾ ਰਾਹ ਚ ਓਏ।
ਲਿਆ ਕੇ ਨਾ
ਹੈ ਓਏ, ਲੜ ਪਏ ਸੀਗੇ, ਲਪੜੋ ਲਪੜੀ ਹੋ ਗਏ ਕਹਿੰਦੇ ਮੁੰਡੇ।
ਤੁਹਾਨੂੰ ਦਿਖਾਉਣੇ ਆਗੇ ਆਪਾਂ 4x4 ਤੋਂ ਬਿਨਾ ਪਹਿਲਾ ਹਾਈ
ਵੀ ਕਿੰਨਾ ਕੁ ਤੋਰਾ
ਵੀ ਕਿੰਨਾ ਕੁ ਤੋਰਾ ਕਰਦਾ ਆਪਣਾ 55 ਟਰੈਕਟਰ।
ਲਓ ਜੀ,
ਲਓ ਜੀ, ਹੁਣ ਲਾਦਾ ਪਹਿਲਾ ਹਾਈ।
1600 ਚੱਕਰ ਆ,
1600 ਚੱਕਰਾਂਗੇ, ਦੇਣੇ ਆ ਕਿੰਨੇ ਕੁ ਚੱਕਰ ਡ੍ਰੌਪ ਕਰਦਾਗਾ। ਲੱਗ ਗਿਆ,
1400 1300 ਖੜ ਗਿਆ,
ਵਧੀਆ ਪਰਫਾਰਮੈਂਸ ਦਿਖਾ ਰਿਹਾ ਹਜੇ ਤਾਂ ਟਰੈਕਟਰ, ਚੱਕਰ ਪੂਰੇ ਕਰ ਗਿਆ।
ਚੱਕਰ ਪੂਰੇ ਕਰ ਗਿਆ। ਪਹਿਲਾ ਹਾਈ
ਪਹਿਲਾ ਹਾਈ ਵਧੀਆ ਚੱਲਦਾ ਹਜੇ ਤੱਕ ਤਾਂ। ਲੱਗ ਗਈ ਨਜ਼ਰ ਹੈ, ਲੱਗਦਾ ਲੱਗ ਗਿਆ ਨਜ਼ਰਾਂ।
ਲੈ ਕੇ ਬਹਿ ਗਏ।
ਨੂੰ ਲਾ ਕੇ ਦਿਖਾਉਣੇ ਆ 4x4 ਪਹਿਲਾ ਹਾਈ ਟਰੈਕਟਰ ਦੀ ਪਰਫਾਰਮੈਂਸ ਕਿੱਦਾਂ ਦਾ ਚੱਲਦਾਗਾ। ਇਹ ਲਾਦਾ 4x4 ਪਹਿਲੇ ਹਾਈ 'ਚ। ਪਹਿਲਾਂ ਤੁਹਾਨੂੰ ਦਿਖਾਇਆ ਸੀ ਬਿਨਾਂ 4x4 ਤੋਂ।
4x2 ਸੀਗਾ ਪਹਿਲਾਂ, ਹੁਣ 4x4 ਦਾ।
ਟਰੈਕਟਰ ਦੀ ਪਰਫਾਰਮੈਂਸ ਬਹੁਤ ਵਧੀਆ ਆ ਗਈ ਹਜੇ ਤੱਕ ਤਾਂ, ਵਧੀਆ ਚੱਲਦਾ ਹੋਇਆ 11 ਹਲਾਂ ਤੇ,
ਕੋਈ ਮੱਥੇ ਤੋਂ ਨਹੀਂ ਚੱਕਦੇ,
ਕੋਈ ਮੱਥੇ ਤੋਂ ਹਲ ਨਹੀਂ ਚੱਕਦੇ, ਐਂ ਮੋੜਾਂਗੇ।
ਸਾਰੇ ਚੱਕਰ
ਬੇਇੱਜ਼ਤੀ ਕਰਾ ਦਿੱਤੀ ਆ ਤੂੰ ਮੇਰੀ।
ਕੋਈ ਨਹੀਂ ਫਿਰ ਆਏ ਕੋਈ ਕੱਟ ਲਾਂਗੇ। ਦਬ ਗਿਆ,
ਦਬ ਗਿਆ, ਤੋੜ ਗਿਆ, ਪਰ ਇਹ ਆਪਦੀ ਆਪ ਚੱਕ ਲੈਣੇ ਆ ਇਹਨੇ ਤਾਂ। ਕਰ ਗਿਆ ਚੱਕਰ ਪੂਰੇ ਆਪਦੇ, ਲੈ ਗਿਆ, ਨਹੀਂ ਹੋਏ
ਚੱਕਦਾ ਹੁੰਦਾ ਮੈਂ
ਗੜਤੀ। 855 4x4 ਦਾ ਤੀਜਾ ਮੀਡੀਅਮ ਲਾਤਾ ਬਾਈ ਜੀ।
ਪੂਰੇ ਫੁੱਲ ਚੱਕਰ ਆ।
ਤੀਜੇ ਮੀਡੀਅਮ ਸਾਨੂੰ ਜਾਚ ਗਿਆ, ਵਧੀਆ ਚੱਲਦਾ ਤੀਜੇ ਮੀਡੀਅਮ ਤੇ ਟਰੈਕਟਰ ਪੂਰਾ ਘੈਂਟ ਤੋਰਾ ਹੈਗਾ, ਪੂਰਾ ਭੱਜੀ ਜਾਂਦਾ ਹੈਗਾ।
ਪੰਪ ਵੀ ਦਿਖਾ, ਮਿੱਟੀ ਮਾਰਦਾ ਚਲਾ ਚਲਾ।
ਤੀਜੇ ਮੀਡੀਅਮ ਵਿੱਚ ਚੱਲ ਪਿਆ, ਵਧੀਆ ਪਰਫਾਰਮੈਂਸ ਦਿਖਾ ਰਿਹਾ ਹੈਗਾ। 1600 ਚੱਕਰ ਆ ਗਏ, ਥੋੜੇ ਜਿਹੇ ਚੱਕਰ ਡ੍ਰੌਪ ਕਰਦਾ ਹੈਗਾ ਨਵਾਂ ਕਰਕੇ। 4x4 ਲੱਗਿਆ ਹੋਇਆ ਹੈਗਾ, ਤਾਂ ਵਧੀਆ ਡੰਗਾ ਲਾਹੀ ਜਾਂਦਾ ਹੈਗਾ। ਉਹ ਫਾਇਦਾ ਤਾਂ ਕੋਈ ਸਾਨੂੰ ਦੀਨਾ ਨਹੀਂਗਾ 4x4 ਦਾ, ਫਾਇਦਾ ਨਹੀਂ ਲਿਆਏ ਹੋਣਾ ਕੋਈ, ਪੁਰਾਣੇ ਨਾਲ ਹੀ ਬਾਹ ਲਿਓ। ਉਹਨੇ ਉਹ ਕਹਿੰਦਾ ਸੀ, ਉਹਨੇ ਨਵਾਂ ਕਹਿੰਦਾ ਸਾਡਾ, ਪਰ ਉਹ ਵਧੀਆ ਗਾ, ਚੱਲ ਨਵਾਂ ਗਾ ਐ ਕਹਿੰਦੇ ਹੁੰਦੇ ਆਗੇ।
ਤੇਰਾ ਪਿੰਡ ਚ ਰੋਹ ਜਾਂ ਬਣਾਉਣਾ ਫੇਰ ਤਾਂ ਠੀਕ ਹੈ,
ਰੋਹ ਜਿਹਾ ਬਣਾਉਣਾ ਤਾਂ ਠੀਕ ਆ, ਉਹਦਾ ਕੋਈ ਫਾਇਦਾ ਨਹੀਂ, ਪੁਰਾਣਾ ਵੀ ਓਨੀ ਖਿੱਚਦਾ, ਨਵਾਂ ਵੀ ਓਨੀ ਖਿੱਚਦਾ।
ਉਹ ਦਾ ਕੱਢਣ ਪਾਉਣ ਨੂੰ ਨਹੀਂ ਕੋਦਾ।
ਉਹ ਵਧੀਆ ਡੰਗਾ ਲਾਹੀ ਜਾਂਦਾ।
ਦਿਖਾ ਦੇ ਪਿੱਛੇ ਵੀ
ਉਹ ਪਿੱਛੇ ਚੱਲ ਵਧੀਆ ਸਕੰਜਾ ਜਿਹਾ ਲਾਈ ਆਉਂਦਾ, ਉਹ ਨਵੇਂ ਦੂਜੇ ਨਹੀਂ ਲਾਉਂਦੇ ਸੀਗੇ ਜਿਹੜੇ ਇਹ ਲਾਈ ਆਉਂਦਾ ਆ।
ਥੋੜਾ ਇੰਨਾ ਕੁ ਫਰਕ ਤਾਂ ਹੈਗਾ, ਇੰਨਾ ਕੁ।
ਥੋੜਾ ਹੀ 19-20 ਦੀ ਫਰਕ ਹੈਗਾ, ਕੋਈ ਬਾਹਲਾ ਫਰਕ ਨਹੀਂਗਾ। ਜੇ ਆਪਾਂ ਕਹਿ ਲਈਏ ਵੀ ਪੁਰਾਣਾ ਟਰੈਕਟਰ ਵੀ ਵਧੀਆ ਹੈਗਾ, ਕਿਉਂ ਉਹ ਚੱਲਿਆ ਹੁੰਦਾ, ਰਮਾ ਹੋਇਆ ਹੁੰਦਾ, ਇਹ ਨਵਾਂ ਕਰਕੇ ਥੋੜਾ ਜਿਹਾ
ਲਾਉਣੇ ਆ ਕਾਹੇ ਸੀਜ਼ਨ ਤੇ, ਇਹਨੂੰ ਸੀਜ਼ਨ ਤੇ ਲਾਉਣੇ ਆ।
ਇਹਨੂੰ ਇਹ ਸੀਜ਼ਨ ਮੱਕੀ ਵਾਲੀ ਤੇ ਆਪਾਂ ਲਾਵਾਂਗੇ, ਤੁਹਾਨੂੰ ਮੱਕੀ ਵਾਲੀ ਦਿਖਾਵਾਂਗੇ ਵੀ।
ਕਣਕਾਂ ਵੇਲੇ ਦਿਖਾਵਾਂਗੇ ਉਹਨੂੰ ਕਿਵੇਂ ਚੱਲਦਾ।
ਕਣਕਾਂ ਵੇਲੇ ਕਣਕਾਂ ਵੇਲੇ ਗੱਲਬਾਤ ਹੋ ਜੂਗੀ।
ਰਵਾ ਕਰ ਲੱਗੀ ਮਾੜਾ ਜਿਹਾ।
ਬਾਜ ਪੁਰਾਣੇ 55 ਨਾਲ ਦੀ ਆ ਜਮਾ।
ਕਰੀ ਜਾਂਦਾ ਫੁੰਕਾਰੇ ਬਹੁਤ ਘੈਂਟ ਮਾਰਦਾ।
ਹਾਂ, ਪੂਰੇ ਵਧੀਆ ਕੰਮ ਘੈਂਟ ਆ। ਮਾਹੌਲ ਪੂਰਾ ਬਣਿਆ ਹੋਇਆ ਹੈਗਾ।
ਮਾਹੌਲ ਪੂਰਾ ਵੇ।
ਆ ਗਏ ਨੇ ਆਪਣੇ ਦੇਖਣ।
ਗੰਡੋਏ ਕੱਢੀ ਜਾਂਦਾ, ਗੰਡੋਏ।
ਗੰਡੋਏ ਕੱਢੀ ਜਾਂਦਾ, ਕਹਿੰਦਾ ਧਰਤੀ ਪਾੜ ਆ, ਧਰਤੀ ਧੱਕਦਾ ਹੀ ਜਾਂਦਾ ਥੱਲੇ ਨੂੰ। ਜੇ ਤੁਹਾਨੂੰ ਹਲ ਦਿਖਾਉਣੇ ਹੁਣ ਪਿੱਛੇ ਕਿੰਨੇ ਆ? 11 ਵੀਰੇ, 11 ਹਲ ਆ ਪੂਰੇ। ਤੇ ਆਹ ਆਪਣੇ ਕੁੱਕੀ ਵਾਲੇ ਤੋਂ ਲਵਾਇਆ ਹੋਇਆ ਡੈਕ, ਤੁਹਾਨੂੰ ਇਹ ਵੀ ਦਿਖਾਵਾਂਗੇ ਆਪਾਂ ਬਾਅਦ ਚ। ਬਾਹਲ ਕੇ ਕੇਰਾਂ ਆਪਾਂ ਡੈਕ ਨਹੀਂ ਸੁਣਦੇ ਜ਼ਿਆਦਾ।
ਅੱਜ ਅਗਲੇ ਫੁੰਕਾਰੇ ਸੁਣਾਂਗੇ ਝੋਟੇ ਦੇ।
ਹਾਂ, ਅੱਜ ਫੁੰਕਾਰੇ ਸੁਣਨੇ ਆ ਝੋਟੇ ਦੇ।
ਸਲੈਂਸਰ ਚੇਂਜ ਕਰਾਂਗੇ ਉਹਨੂੰ, ਬਾਜ ਹੀ ਬਣ ਨਹੀਂ ਰਹੀ ਮਾਰ ਕੇ।
ਸਹੀ ਗੱਲ ਆ। ਉਹ ਆਏਂ ਆ ਵੀ ਵਧੀਆ ਘੈਂਟ ਮਾਹੌਲ ਆ। 55 ਚਲਾਉਣ ਦਾ ਜਿਹੜਾ ਸਵਾਦ ਆ ਨਾ, ਉਹ ਤੁਹਾਨੂੰ ਪਤਾ ਹੀ ਆ ਬਾਈ, ਅਸੀਂ ਕੀ ਦੱਸੀਏ।
ਜਿਹਦੇ ਕੋਲ ਹੈਗਾ ਉਹ ਜਾਣਦੇ ਆ ਕਿ।
ਹਾਂ।
ਕੋਈ ਲਿਫਟ ਨਹੀਂ ਚੱਕਦੇ ਪੱਠਿਆਂ ਪੁੱਠਿਆਂ ਤੇ।
ਜਮਾ। ਚੱਕਰ ਤੋੜਦਾ, ਪੂਰੇ ਕਰਦਾ।
ਫੇਰ ਉੱਠ ਖੜਦਾ, ਆਹ ਸਵਾਦ ਆ।
ਆਹ ਸਵਾਦ ਆ, ਜੇ ਲਿਫਟ ਕੰਨੀ ਬਹਿ ਕੇ ਦਿਖਾਈਏ, ਸਿਰਾ ਗੱਲਬਾਤ ਆ। ਦੇਖੋ ਵਧੀਆ ਤੁਰਿਆ ਫਿਰਦਾ ਬਾਈ। ਸਾਨੂੰ ਦੱਸ ਦਿਓ ਕੋਈ ਹੋਰ ਗੇਅਰ 'ਚ ਵੀ ਵਾਹ ਕੇ ਦਿਖਾਉਣਾ ਹੋਇਆ ਜਾਂ ਕਿਸੇ ਕੋਲੇ ਹੋਰ ਹੋਵੇ 55।
ਝੋਨਾ ਕਿਹੜਾ ਲਾਉਂਗੇ, ਪੁੱਛ ਲੈ ਇਹਨਾਂ ਨੂੰ।
ਫੱਕ ਵੀ ਦਿਖਾਵਾਂਗੇ ਆਪਣੀ ਵੀ, ਆਪਣੀ ਫੱਕ ਕਿੱਡੀ ਕਿੱਡੀ ਹੋ ਗਈ। ਆਪਾਂ ਫੱਕ ਸਿੱਟੀ ਹੋਈ ਆ, 12 ਫੱਕ ਸਿੱਟੀ ਹੋਈ ਆ ਆਪਾਂ। 5 ਕੁ ਕਿੱਲੇ ਸਿੱਟੀ ਆ, ਜ਼ਿਆਦਾ ਤਾਂ ਨਹੀਂ ਸਿੱਟੀ ਗਈ।
ਉਹ ਵਾਹਣ ਕਰੀ ਜਾਂਦੇ ਆ।
ਹਾਂ, ਆਹ ਆਪਣੇ ਨਾਲ ਸਾਹਮਣੇ ਮਿੱਟੀ ਚਕਾਈ ਜਾਂਦੇ ਆ ਨਾਲ। ਤੁਹਾਨੂੰ ਤੇਲ ਵੀ ਦੱਸਾਂਗੇ ਵੀ ਕਿੰਨਾ ਖਾ ਗਿਆ ਬਾਅਦ ਚ ਟਰੈਕਟਰ ਆਪਣਾ।
ਐਵਰੇਜ ਨਹੀਂ ਦਿੰਦਾ। ਦੇਖੋ ਜੀ, ਅੱਗ ਲੱਗ ਗਈ ਉਧਰ। ਆਹ ਲਾਟਾਂ। ਇਹ ਟਾਂਕਰ ਮਚਾਤਾ ਕਿਸੇ ਨੇ, ਟਾਂਕਰ। ਹੈਂ? ਟਾਂਕਰ ਪਿਆ ਹੋਊਗਾ ਨਿਰਾ, ਨਿਰਾ ਟਾਂਕਰ ਦੇ ਵਿੱਚ ਚਿੱਟਾ ਹੈ। ਨਾਲ ਹੀ ਲੱਗ ਗਈ।
ਤੂੰ ਨਾ ਦਾ ਵਾ, ਤੂੰ ਤੁਰਦਾ ਜਾ, ਤੇਰੇ ਕੋਈ ਕੰਮ ਨਹੀਂ ਇਹਦੇ ਵਿੱਚ। ਤੂੰ ਤੁਰਿਆ ਜਾ। ਦੇਖੋ ਜੀ ਬਾਈ ਜੀ, ਨੀਵੇਂ ਵਾਹਨਾਂ ਦਾ ਵੀ ਜੱਗ ਵੀ ਹੁੰਦਾ ਯਾਰ। ਘਾਰੇ ਪਈ ਜਾਂਦੇ ਆ, ਵੱਟ ਪਾ ਲੈਂਦੇ ਆ, ਵੱਟ ਢਾਹ ਲੈਂਦੇ ਆ, ਮਿੱਟੀ ਜਾਈ ਜਾਂਦੀ ਆ, ਮਿੱਟੀ ਆਈ ਜਾਂਦੀ ਆ। ਆਹ ਦੇਖੋ ਜੀ ਕਿੱਡੇ ਕਿੱਡੇ ਘਾਰੇ ਆ, ਟਰੈਕਟਰ ਵੀ ਕਿਵੇਂ ਕਰਦਾ। ਰੋਕੋ, ਰੋਕੋ, ਪਰਾਲੀ ਫਸ ਗਈ।
ਯਾਰ ਉਹ ਵਾਹਤਾ ਮੁੰਡੇ ਦਾ ਵਾਹਣ।
ਵੜਦਾ ਵਾ ਆਪ ਹੀ ਕਹਿੰਦਾ ਬਣਾ ਤਾਂ ਅੰਡੇ ਵਰਗਾ ਕੱਢਦਾ, ਸ਼ੱਕਰ ਵਰਗਾ ਕੱਢਤਾ ਮਾਰ ਮਾਰ।